ਆ ਇੱਧਰ ਓਏ। ਕਿੱਥੇ ਚੱਲੇ ਆਪਾਂ ਅੱਜ? ਵੀਜ਼ੇ ਦਾ ਸਮਾਨ ਲੈ ਕੇ ਆਉਣਾ ਜੀ ਆਪਾਂ, ਭੇਜਣਾ ਉਹਨੂੰ 10 ਤਰੀਕ ਨੂੰ। ਦੇਖ ਕੀ ਟਾਈਮ ਹੋ ਗਿਆ, 58 ਹੋ ਗਏ, 58 ਤਾਂ ਹੋ ਗਿਆ, ਆਈ ਤਾਂ ਨਹੀਂ ਬੱਸ ਇਹ। ਆ ਲਾਹ ਸੁੱਖੀ ਮੂੰਹ ਤੋਂ ਕੱਪੜਾ ਯਾਰ, ਵੀਡੀਓ ਬਣੀ ਜਾਂਦੀ ਹੈ। ਆ ਗਈ ਬੱਸ, ਉਹ ਆ ਗਈ। ਚੱਲ ਓਏ, ਇੱਥੇ ਵੀ ਉਹੀ ਹਾਲ ਆ ਨਾ ਆਪਣੇ ਓਏ, ਪਿੰਡਾਂ ਵਾਲਾ। ਚਲੋ, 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 ਚਲੋ।
ਹਾਂਜੀ।
ਸੁੱਖੀ ਸਾਲਾ ਪੁੱਠਾ ਚੜ੍ਹੀ ਜਾਂਦਾ ਬੱਸ 'ਚ।
ਬਾਈ ਟੌਰ ਨਾ। ਹੈਂ? ਵਲੌਗ ਬਣਾ ਕੇ ਪਾਵਾਂਗੇ।
ਬਸ ਕੱਟ ਦੇ।
ਕੱਟ ਕੇ ਉਹਦੇ ਸਾਰਾ ਦਿਖਾਵਾਂਗੇ ਨਾ, ਜਿੱਥੋਂ ਤੱਕ ਜਾਂਦਾ ਸਾਰਾ ਰਾਹ। ਵੀ ਕਿਹੋ ਜਿਹਾ, ਲੋਕਾਂ ਨੂੰ ਤਾਂ ਪਤਾ ਲੱਗੇ ਕਿਹੋ ਜਿਹਾ ਸ਼ਹਿਰ ਆ ਇਹ। ਜਿਹੜੇ ਪਿੰਡ ਰਹਿੰਦੇ, ਜਿਹੜੇ ਬਠਿੰਡਾ ਟੱਪ ਕੇ।
ਜਾਂ ਟੇਢਾ ਫੜ ਲਾ ਫੋਨ।
ਹਾਏ, ਵਿਊ ਸਹੀ ਆ ਗਿਆ ਨਾ। ਸਿਖਾ ਨਾ ਸੁੱਖੀ ਮੈਨੂੰ ਯਾਰ, ਵਲੌਗਰ ਬਣਾ ਦੇ ਮੈਨੂੰ। ਵੀਡੀਓ ਤਾਂ ਬਣੀ ਜਾਂਦੀ ਹੈ।
ਵਾਈਡ ਐਂਗਲ ਬਣਾ।
ਵੀਡੀਓ ਘੈਂਟ ਬਣਾਉਂਦਾ ਇਹ।
ਆਹ ਦੇਖ ਤੂੰ, ਆਹ ਬਣਾ ਵਾਈਡ ਐਂਗਲ ਚ।
ਆਹ ਦੇਖ, ਵਿਊ ਦੇਖ ਆਉਂਦਾ।
ਵਿਊ ਖੜ ਜਾ, ਇਹ ਦੇਖ, ਖੜ ਜਾ, ਇੱਥੇ ਰੱਖ ਕੈਮਰਾ, ਖੜ ਜਾ ਤੂੰ।
ਆਹ ਭਰਾਵਾ, ਫੋਨ ਦਾ ਵਿਊ ਦੇਖ। ਪਤਾ ਲੱਗੇ ਵੀ ਕਿਵੇਂ ਦਾ ਸ਼ਹਿਰ ਆ ਇਹ, ਕੀ ਆ।
ਆਹ ਦੇਖ, ਜੇ ਤੂੰ ਵਾਈਡ ਐਂਗਲ ਚ ਬਣਾਏਗਾ, ਬਾਹਲਾ ਘੈਂਟ ਆਊਗਾ। ਜਿਵੇਂ ਤੂੰ ਆਹ ਦੇਖ, ਪੂਰਾ ਆ ਗਿਆ, ਜੇ ਤੂੰ ਮੋੜੇਗਾ, ਇਹ ਘੁੰਮੂਗੀ। ਤੂੰ ਮੋੜ ਦੇਖੀਂ ਕਿਵੇਂ ਕਰੂਗਾ, ਮੋੜੀ। ਆ ਦੇਖ, ਇੱਧਰ ਦੇਖ, ਐਂ ਲੱਗਦਾ ਜਿਵੇਂ ਮੋੜ ਦੇ।
ਆ ਘੈਂਟ ਆਉਂਦਾ ਨਾ ਵਿਊ ਇੱਥੇ।
ਉਧਰ ਉਹ ਬੜਾ ਘੈਂਟ ਉਹ
ਇਧਰੋਂ ਇਧਰ ਆਏ ਘੁਮਾ ਦੇਣਾ।
ਜੇ ਤੂੰ ਮੋੜਦਾ ਨਾ ਇੱਥੋਂ, ਜੋ ਬੱਸ ਮੁੜ ਜਾਂਦੀ, ਉਹ ਸਾਰੀਆਂ ਬਿਲਡਿੰਗਾਂ ਆਉਂਦੀਆਂ, ਇਹ ਕਵਰ ਕਰਦਾ।
ਇੱਧਰ ਨੂੰ ਘੁਮਾ ਮਾੜਾ ਜਿਹਾ।
ਇੱਧਰ ਤਾਂ ਇਹਦਾ ਸਾਰਾ ਹੀ ਜਾਂਦਾ।
ਹਾਂ, ਇੱਧਰ ਸਾਰਾ ਦਾ ਹੁੰਦਾ ਨਾ ਸਾਰਾ।
ਸਾਰੇ ਯੂਪੀ ਵਾਲੇ ਆਈ ਜਾਂਦੇ ਭੈਣ ਦੇ ਲੱਕਾਂ ਦੇ, ਕੋਈ ਚੱਜ ਦਾ ਬੰਦੇ ਹੀ ਹੈ।
ਘਰੇ ਹਾਂ, ਘਰੇ ਮੈਂ ਸ਼ਾਮ ਨੂੰ ਲਾਉਂਗਾ, ਡੈਡੀ ਨੇ ਆਉਣਾ ਹੈ, ਕੱਲ ਆਇਆ ਸੀ।
ਹਾਂ, ਉਹ ਦੇਖੇ ਬੋਲ। ਇਹ ਇੱਥੇ ਸ਼ੋਰੂਮ ਆਊਗਾ ਉਹਦਾ ਜੈਗੁਆਰ ਦਾ।
ਹੈਂ? ਹਾਂ, ਉਹ 2-3 ਦਿਨਾਂ ਬਾਅਦ ਲਾ ਲੈਣਾ।
ਕਿ ਅੱਗੇ ਆਊਗਾ?
ਜਦੋਂ ਟਾਈਮ ਲੱਗਦਾ ਉਦੋਂ ਤਾਂ
ਇੱਥੇ ਨਹੀਂ ਆਏ।
ਇੱਥੇ ਹੀ ਆ ਜੈਗੁਆਰ ਵਾਲਾ ਸ਼ੋਰੂਮ ਮੇਰਾ ਵਾਲਾ।
ਫਿਰ ਟਾਈਮ ਨਹੀਂ ਹੁੰਦਾ ਸ਼ਾਮ ਨੂੰ। ਤੇ ਪਹਿਲਾਂ ਪਹਿਲਾਂ ਆ ਜਾਂਦੇ ਹੋ ਤੇ ਲਾ ਲੈਣਾ ਹੁੰਦਾ, ਜਿਵੇਂ 2-3 ਦਿਨਾਂ ਬਾਅਦ ਲਾ
ਅੱਗੇ ਆਊਗਾ।
ਸਾਰਾ ਮਿੰਨੀ ਬਲੌਗ ਹੁੰਦਾ, ਪਰ ਕੱਟ ਕੱਟ ਕੇ ਬਣਾਉਂਦਾ ਕਲਿੱਪਾਂ।
ਲੈਣਾ।
ਆਹ ਦੇ ਪਏ ਕੱਟ ਕੱਟ ਕੇ ਬਣਾਉਂਦੇ। ਆਹ ਪਾ ਦਾਂਗੇ ਬਾਅਦ ਚ। ਉਹ ਗਾਂ ਉਹ ਪਾ।
ਆਹ ਦੇਖੋ, ਘੈਂਟ ਆਇਆ ਦੇਖੋ।
ਆਹ ਦੇਖ, ਆਹ ਵੀ ਹੁੰਦਾ ਓਏ। ਇਹ ਤਾਂ ਮੇਰਾ ਜ਼ਰੂਰ ਘੱਟ ਹੁੰਦੀ ਹੈ ਨਾ।
ਹੈ ਨਹੀਂ ਤੇਰੇ ਵਾਲੇ ਬੈਡ ਐਂਗਲ।
ਅੱਛਾ।